ਈਰਾਨੀ ਸੂਫੀ ਸਨ ਸ਼ੇਖ ਸਾਦੀ, ਕਹਿੰਦੇ ਨੇ ਅਜ਼ ਸੋਹਬਤ ਦੋਸਤ ਰੰਜਮ, ਮੈਂ ਦੋਸਤਾਂ ਤੋਂ ਦੁਖੀ ਹਾਂ, ਮਿੱਤਰਾਂ ਤੋਂ ਦੁਖੀ। ਲੋਕੀ ਤੇ ਮਿੱਤਰ ਬਣਾਉਂਦੇ, ਕਦਮ ਕਦਮ ਤੇ ਮਿੱਤਰ ਲੱਭਦੇ ਨੇ, ਉਹ ਵੀ ਮਿੱਤਰ ਹੋਵੇ ਤੇ ਉਹ ਵੀ ਮਿੱਤਰ ਹੋਵੇ, ਸਾਰੇ ਆਪਣੇ ਮਿੱਤਰ ਹੋਵਣ। ਕਹਿੰਦਾ ਮੈਂ ਮਿੱਤਰਾਂ ਤੋਂ ਹੀ ਦੁਖੀ ਹਾਂ। ਕਿਉਂ? ਅਜ਼ ਸੋਹਬਤ ਦੋਸਤ ਰੰਜਮ ਕਿ ਇਖਲਾਕ ਬਦਮ ਹੁਸਨ ਨੁਮਾਇਦ। ਮੇਰੇ ਔਗਣਾਂ ਨੂੰ ਗੁਣ ਕਹਿੰਦੇ, ਮੇਰੇ ਪਾਪਾਂ ਨੂੰ ਪੁੰਨ ਕਹਿੰਦੇ, ਮੇਰੀਆਂ ਗਲਤੀਆਂ ਨੂੰ ਸਹੀ ਕਹਿੰਦੇ ਨੇ, ਮੇਰੀ ਬਦ ਇਖਲਾਕੀ ਨੂੰ ਹੀ ਇਖਲਾਕ ਆਖਦੇ। ਕੀ ਕਰਾਂ? ਅਜ਼ ਸੋਹਬਤ ਦੋਸਤ ਰੰਜਮ ਕਿ ਇਖਲਾਕ ਬਦਮ ਹੁਸਨ ਨੁਮਾਇਦ, ਐਬਮ ਹੁਨਰੋ ਕਮਾਲ ਬੀਨਤ। ਮੇਰੇ ਐਬਾਂ ਨੂੰ ਕਹਿੰਦੇ ਨੇ ਕਮਾਲ ਦੀਆਂ ਖੂਬੀਆਂ ਨੇ, ਔਗਣਾਂ ਨੂੰ ਗੁਣ ਆਖੀ ਜਾਂਦੇ। ਐਬਮ ਹੁਨਰੋ ਕਮਾਲ ਬੀਨਦ, ਖਾਰਮ ਗੁਲ ਯਾਸਮੀਨ ਮਾਇਦ। ਮੇਰੇ ਕੰਡਿਆਂ ਨੂੰ ਚਮੇਲੀ ਦਾ ਫੁੱਲ ਕਹਿੰਦੇ, ਯਾਸਮੀਨ ਚਮੇਲੀ ਨੂੰ ਕਹਿੰਦੇ, ਮੇਰੇ ਕੰਡਿਆਂ ਨੂੰ ਚਮੇਲੀ ਦਾ ਫੁੱਲ ਕਹਿੰਦੇ ਨੇ, ਮੇਰੇ ਔਗਣਾਂ ਨੂੰ ਗੁਣ ਕਹਿੰਦੇ ਨੇ, ਮੇਰੇ ਪਾਪਾਂ ਨੂੰ ਪੁੰਨ ਕਹਿੰਦੇ ਨੇ। ਕਹਿੰਦਾ ਇਹਨਾਂ ਦੋਸਤਾਂ ਤੋਂ ਮੈਂ ਦੁਖੀ ਹਾਂ।